ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਅੱਜ ਕੋਈ ਇਤਿਹਾਸਕ ਕਹਾਣੀ ਸੁਣਾ ਦਿਓ।
ਸੁਣਾ ਦਿੰਦੇ ਹਾਂ, ਸੁਣਾ ਦਿੰਦੇ ਹਾਂ। ਜਦੋਂ ਬਾਬਾ ਗੁਰੂ ਨਾਨਕ ਦੇਵ ਜੀ ਉਹ ਪਹਾ- ਪਹਾੜ ਦੇ ਉੱਤੇ ਗਏ ਜਿੱਥੇ ਇਹ ਸਾਰੇ ਗੋਰਖਨਾਥ ਦੇ ਚੇਲੇ ਸੀ। ਗੋਰਖਨਾਥ ਦੇ ਚੇਲਿਆਂ ਨੇ ਤਾਂ ਸਾਰਿਆਂ ਨੇ ਹਾਰ ਮੰਨ ਲਈ ਇਹ ਬਾਬੇ ਜੀ ਨਾਲ ਕਰ ਕਰਕੇ ਗੱਲਾਂ।
ਹਾਂਜੀ।
ਅਖੀਰ ਤੇ ਰਹਿ ਗਿਆ ਗੋਰਖਨਾਥ। ਗੋਰਖਨਾਥ ਕਹਿੰਦਾ, ਯਾਰ ਮੇਰੀ ਉਮਰ ਵੱਡੀ ਹੈ, ਤੇਰੀ ਉਮਰ ਛੋਟੀ ਹੈ, ਮੈਂ ਸੱਠ ਪੈਂਹਠ ਸਾਲ ਦਾ, ਤੂੰ ਪੱਚੀ ਤੀਹ ਪੱਚੀ ਤੀਹ ਸਾਲ ਦੇ ਵਿਚਾਲੇ ਹੈ।
ਹਾਂਜੀ।
ਤੇ ਮੈਨੂੰ ਯਾਰ ਸ਼ਰਮ ਆਉਂਦੀ, ਤੈਨੂੰ ਨਹੀਂ ਸ਼ਰਮ ਆਊਗੀ ਜੇ ਮੈਨੂੰ ਚੇਲਾ ਬਣਾਏਗਾ ਬੁੜੇ ਬੰਦੇ ਨੂੰ?
ਹਾਂਜੀ।
ਬਾਬਾ ਨਾਨਕ ਜੀ ਕਹਿਣ ਲੱਗੇ, ਬਈ ਇੱਕ ਸ਼ਰਤ ਹੈ।
ਹਾਂਜੀ।
ਉਹ ਸ਼ਰਤ ਪੂਰੀ ਕਰ ਦੇਗਾ ਤਾਂ ਮੈਂ ਚੇਲਾ ਬਣ ਜਾਊਂਗਾ।
ਹਾਂਜੀ।
ਅੱਗੇ ਕੀ ਹੈ? ਉਹ ਕਹਿੰਦਾ ਵੀ ਆਪਾਂ ਲੁਕਣ ਮਚਾਈ ਖੇਡਦੇ ਹਾਂ ਨਦੀ ਤੇ।
ਹਾਂਜੀ।
ਜੇ ਤਾਂ ਤੂੰ ਮੈਨੂੰ ਫੜਤਾ ਤਾਂ ਮੈਂ ਤੇਰਾ ਚੇਲਾ ਬਣ ਜੂ।
ਹਾਂਜੀ।
ਜੇ ਮੈਂ ਤੈਨੂੰ ਫੜਤਾ ਤਾਂ ਮੈਂ ਨਹੀਂ ਬਣਦਾ।
ਹਾਂਜੀ।
ਉਹ ਆਖਣ ਲੱਗੇ ਵੀ ਗੁਰੂ ਤੇਰਾ ਆਖਣ ਲੱਗਿਆ ਆਪਣਾ ਜੋ ਗੋਰਖਨਾਥ ਵੀ ਠੀਕ ਹੈ ਜੀ, ਮਨਜ਼ੂਰ ਹੈ।
ਹਾਂਜੀ। ਹਾਂਜੀ।
ਉਹ ਨਦੀ ਤੇ ਆ ਗਏ। ਨਦੀ ਤੇ ਆ ਗਏ ਤੇ ਗੋਰਖਨਾਥ ਨੇ ਚੁੰਬੀ ਮਾਰੀ ਤੇ ਨਦੀ 'ਚ ਗਾਇਬ ਹੋ ਗਿਆ।
ਹਾਂਜੀ।
ਇੱਕ ਬਿਲਕੁਲ ਮੱਛੀ ਦਾ ਛੋਟਾ ਬੱਚਾ ਬਣ ਕੇ ਪੱਥਰ ਦੇ ਥੱਲੇ ਬਹਿ ਗਿਆ, ਥੋੜ੍ਹੇ ਜਿਹੇ ਛੋਟੇ ਜਿਹੇ।
ਹਾਂਜੀ। ਹਾਂਜੀ।
ਤੇ ਬਾਬੇ ਨਾਨਕ ਨੇ ਭਾਈ ਆਦੇ ਮਰਗਾਈ ਦਾ ਰੂਪ ਧਾਰਿਆ ਤੇ ਉਹ ਪੱਥਰ ਦੇ ਥੱਲਿਓਂ ਚੱਕ ਕੇ ਲਿਆ ਕੇ ਰੱਖ
ਹਾਂਜੀ। ਗੋਰਖਨਾਥ ਨੂੰ।
ਹਾਂ, ਉਹ ਫੇਰ ਆਖਣ ਲੱਗੇ ਵੀ ਗੋਰਖਨਾਥ ਆਦਾ ਹੁਣ ਤੂੰ ਲੁਕ ਜਾ ਭਾਈ।
ਹਾਂਜੀ।
ਬਾਬਾ ਜੀ, ਮੈਂ ਤਾਂ ਹਾਰ ਗਿਆ। ਉਹਨੇ ਆਹ ਜਿਹੜੇ ਪੰਜੇ ਤੱਤ ਹੈ, ਅਗਨੀ ਅਗਨੀ ਚ ਰਲਾਤੀ, ਪਾਣੀ ਪਾਣੀ ਚ ਰਲਾਤਾ, ਧਰਤੀ ਧਰਤੀ ਚ ਰਲਾਤੀ, ਹਵਾ ਹਵਾ ਚ ਰਲਾਤੀ, ਆਕਾਸ਼ ਆਕਾਸ਼ ਦੇ ਵਿੱਚ ਰਲਾਤਾ।
ਹਾਂਜੀ। ਹਾਂਜੀ।
ਹੁਣ ਤੇ ਆਵੇ ਕਿੱਥੋਂ? ਗੋਰਖਨਾਥ ਬਹੁਤ ਜ਼ੋਰ ਲਾਈ ਗਿਆ। ਅਖੀਰ ਨੂੰ ਜਦੋਂ ਗੋਰਖਨਾਥ ਦਾ ਕੋਈ ਨਾਂ ਫੋ ਪਿਆ, ਉਹ ਆਖਣ ਲੱਗਿਆ ਵੀ ਨਹੀਂ, ਨਾਨਕ ਤਪਾ ਦੇ ਹੁੰਦੇ ਸੀ ਉਦੋਂ।
ਹਾਂਜੀ। ਹਾਂਜੀ।
ਨਾਨਕ ਤਪਾ, ਨਾਨਕ ਤਪਾ ਜੀ, ਹੁਣ ਆਪ ਹੀ ਹਾਜ਼ਰ ਹੋ ਜਾਓ, ਮੈਨੂੰ ਤਾਂ ਨਹੀਂ ਚਾਹੀਦਾ।
ਹਾਂਜੀ।
ਉਹਨੇ ਫਿਰ ਸਾਰੇ ਪੰਜੇ ਤੱਤ ਜਿਹੜੇ ਖਿਲਾਰੇ ਸੀ ਫਿਰ ਇਕੱਠੇ ਕਰ ਲਏ।
ਹਾਂਜੀ।
ਉਹ ਫਿਰ ਆਖਣ ਲੱਗਾ ਜੀ, ਹਜੇ ਮੈਂ ਵੱਡਾ ਹਾਂ, ਤੁਸੀਂ ਆਪਾਂ ਖੇਡ ਹੋਰ ਦੱਸੋ ਕੋਈ।
ਹਾਂਜੀ। ਹਾਂਜੀ।
ਇਹ ਤਾਂ ਨਹੀਂ, ਮੈਂ ਹਾਰ ਗਿਆ, ਚਲੋ ਇੱਕ ਮੌਕਾ ਹੋਰ ਦਿਓ।
ਵੀ ਇੱਕ ਮੌਕਾ ਹੋਰ ਦਿਓ। ਹਾਂਜੀ।
ਅੱਛਾ ਜੀ, ਉਹ ਬਾਬਾ ਨਾਨਕ ਜੀ ਆਖਣ ਲੱਗੇ ਵੀ ਚੰਗਾ ਭਾਈ, ਇੱਕ ਮੌਕਾ ਹੋਰ ਦੇ ਦਿੰਦੇ ਹਾਂ, ਹੈਂ, ਤੇ ਚੱਲ ਤੂੰ ਐਂ ਦੱਸ ਵੀ ਪਰਲੋਂ ਤਾਂ ਸਾਰੇ ਨੇ ਵੇਖੀ ਹੈ, ਜੇ ਮਹਾਂ ਪਰਲੋਂ ਕਿਸੇ ਨੇ ਵੇਖੀ ਹੈ ਤਾਂ ਉਹ ਦੱਸ ਕਿਸੇ ਨੇ, ਤੂੰ ਦੱਸ ਪਹਿਲਾਂ, ਤੂੰ ਹੀ ਦੱਸ ਦੇ, ਹੋਰ ਨੂੰ ਆਪਾਂ ਕੀ ਪੁੱਛਣਾ।
ਹਾਂਜੀ। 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 ਹਾਂਜੀ।
ਹੁਣ ਪਰਲੋਂ ਹੈ ਨੀਂਦ, ਮਹਾਂ ਪਰਲੋਂ ਆ ਮੌਤ।
ਹਾਂਜੀ। ਹਾਂਜੀ।
ਹੁਣ ਗੋਰਖਨਾਥ ਨੂੰ ਜੇ ਮੌਤ ਆਈ ਹੋਵੇ ਤਾਂ ਮਹਾਂ ਪਰਲੋਂ ਬਾਰੇ ਪਤਾ ਲੱਗੇ।
ਹਾਂਜੀ।
ਤੇ ਉਹ ਆਦਾ ਵੀ ਮੈਨੂੰ ਤਾਂ ਨਹੀਂ ਪਤਾ। ਤੇ ਉਹ ਆਖਣ ਲੱਗੇ ਫਿਰ ਹੋਰ ਆਂਹਦਾ ਸ਼ਿਵ ਜੀ ਨੂੰ ਪਤਾ ਹੋਊ। ਸ਼ਿਵ ਜੀ ਕਹਿੰਦੇ ਹੁੰਦੇ ਮੌਤ ਦਾ ਸੌਦਾਗਰ ਨੇੜੇ ਹੈ ਮੌਤ ਦੇ।
ਹਾਂਜੀ।
ਉਹ ਸ਼ਿਵ ਜੀ ਕੋਲੇ ਚਲੇ ਗਏ ਤੇ ਇੱਕ ਦੋਨੇ ਜਣੇ ਬਾਬਾ ਨਾਨਕ ਤੇ ਗੋਰਖਨਾਥ ਸ਼ਿਵ ਜੀ ਕੋਲੇ ਚਲੇ ਗਏ।
ਹਾਂਜੀ।
ਸ਼ਿਵ ਜੀ ਨੂੰ ਆਖਣ ਲੱਗੇ ਜੀ ਜਿਹੜੀ ਆਉਂਦੀ ਹੈ ਪਰਲੋਂ ਉਹਦੇ ਬਾਰੇ ਪਤਾ ਉਹਦਾ? ਉਹ ਤਾਂ ਪਰਲੋਂ ਤਾਂ ਬਹੁਤ ਆਈ ਹੈ।
ਹਾਂਜੀ।
ਉਹਦਾ ਮਹਾਪਰਲੋਂ ਜਿਹੜੀ ਆਉਂਦੀ ਹੈ, ਆਉਂਦੀ ਹੈ ਤਾਂ ਦੱਸਦਾ ਕੌਣ ਹੈ?
ਹਾਂਜੀ।
ਉਹਦਾ ਬਾਈ ਮੈਨੂੰ ਤਾਂ ਮਹਾਪਰਲੋਂ ਬਾਰੇ ਵੀ ਨਹੀਂ ਪਤਾ, ਮੈਂ ਤਾਂ ਪਰਲੋਂ ਵੇਖੀ ਹੈ।
ਹਾਂਜੀ। ਹਾਂਜੀ।
ਕਿ ਹੁਣ ਕਿਹਦੇ ਕੋਲੇ ਚੱਲੀਏ? ਕਹਿੰਦਾ ਵਿਸ਼ਨੂੰ ਕੋਲੇ ਚੱਲੋ।
ਹਾਂਜੀ।
ਨਾਲ ਹੀ ਸ਼ਿਵ ਜੀ ਜਾ ਚੱਲ ਪਿਆ। ਉਹਦਾ ਮੈਨੂੰ ਤਾਂ ਆਪ ਨਹੀਂ ਪਤਾ, ਨਾਲੇ ਮੈਨੂੰ ਪਤਾ ਲੱਗ ਜੂ।
ਹਾਂਜੀ। ਹਾਂਜੀ।
ਤੇ ਉਹ ਭਾਈ ਵਿਸ਼ਨੂੰ ਕੋਲੇ ਜਾ ਵੜਿਆ ਤੇ ਅਗਲੇ
ਹਾਂਜੀ। ਸ਼ਿਵ ਜੀ ਮਹਾਰਾਜ ਤੇ ਗੁਰੂ ਨਾਨਕ ਦੇਵ ਜੀ ਤੇ ਗੋਰਖਨਾਥ, ਤਿੰਨੇ।
ਹਾਂ ਗੋਰਖਨਾਥ ਤਿੰਨੇ ਵਿਸ਼ਨੂੰ ਕੋਲੇ ਪਹੁੰਚ ਗਏ।
ਹਾਂਜੀ। ਹਾਂਜੀ।
ਵਿਸ਼ਨੂੰ ਨੂੰ ਆਖਣ ਲੱਗੇ ਵੀ ਪਰਲੋਂ ਵੇਖੀ ਆ? ਹਾਂ, ਪਰਲੋਂ ਤਾਂ ਬਹੁਤ ਵਾਰੀ ਆਈ ਹੈ।
ਹਾਂਜੀ।
ਕਹਿੰਦਾ ਮਹਾਪਰਲੋਂ ਮੇਰੀ ਯਾਰ ਬਾਬੇ ਨਾਨਕ ਨਾਲ ਸ਼ਰਤ ਲੱਗੀ ਆ। ਗੋਰਖ ਆਖਣ ਲੱਗੇ ਮਹਾਪਰਲੋਂ ਵੇਖੀ ਹੈ?
ਹਾਂਜੀ।
ਉਹ ਕਹਿੰਦਾ ਨਾ, ਮਹਾਪਰਲੋਂ ਤਾਂ ਮੌਤ ਦਾ ਨਾਂ ਹੈ, ਇਹ ਨਹੀਂ ਮੈਂ ਅਜੇ ਤੱਕ ਵੇਖੀ।
ਹਾਂਜੀ।
ਉਹ ਤਾਂ ਫੇਰ ਆ ਯਾਰ ਬਰਮਾ ਜੀ ਕੋਲੇ ਚੱਲੀਏ, ਜਿਹਨੇ ਸ੍ਰਿਸ਼ਟੀ ਸਾਰੀ, ਬਰਮਾ ਜੀ, ਬਰਮਾ ਜੀ ਸ੍ਰਿਸ਼ਟੀ ਦੇ ਮਾਲਕ, ਉਹਨਾਂ ਕੋਲੇ ਆਪਾਂ ਚੱਲ ਗਏ।
ਹਾਂਜੀ। ਬ੍ਰਹਮਾ ਜੀ। ਹਾਂਜੀ, ਸ੍ਰਿਸ਼ਟੀ ਦੇ ਮਾਲਕ। ਹਾਂਜੀ।
ਤੇ ਤਿੰਨੇ ਚਾਰੇ ਹੋ ਗਏ ਤੇ ਭਾਈ ਬਰਮਾ ਕੋਲੇ ਜਾ ਵੜੇ।
ਹਾਂਜੀ। ਹਾਂਜੀ।
ਬਰਮਾ ਕੋਲੇ ਜਾ ਵੜੇ ਤੇ ਬਰਮਾ ਜੀ ਨੂੰ ਆਖਣ ਲੱਗੇ ਵੀ ਤੁਸੀਂ ਜੀ ਪਰਲੋਂ ਵੇਖੀ ਹੈ?
ਹਾਂਜੀ।
ਉਹ ਆਦਾ ਵੀ ਹਾਂ, ਪਰਲੋਂ ਤਾਂ ਵੇਖੀ ਹੈ। ਤੇ ਮਹਾ ਉਹ ਭਾਈ ਬਰਮਾ ਜੀ ਕੋਲੇ ਪਹੁੰਚ ਗਏ।
ਹਾਂਜੀ। ਹਾਂਜੀ।
ਆਖਣ ਲੱਗੇ ਵੀ ਸਾਡਾ ਇੱਕ ਸਵਾਲ ਹੈ ਤੇ ਉਹ ਕੱਢ ਕੇ ਦਿਓ।
ਹਾਂਜੀ।
ਬਰਮਾ ਜੀ ਆਖਣ ਲੱਗੇ ਦੱਸੋ ਜੀ। ਉਹ ਆਂਹਦੇ ਜੀ ਪਰਲੋਂ ਵੇਖੀ ਹੈ? ਉਹ ਆਂਹਦਾ ਹਾਂ, ਪਰਲੋਂ ਤਾਂ ਬਹੁਤ ਵੇਖੀ ਹੈ, ਮੇਰੀ ਹਜ਼ਾਰਾਂ ਵਰਸ਼ ਜਿਹੜੀ ਉਮਰ ਹੈ। ਅੱਛਾ, ਕਹਿੰਦੇ ਮਹਾਪਰਲੋਂ? ਉਹ ਤਾਂ ਮਹਾਪਰਲੋਂ ਨਹੀਂ ਭਾਈ ਵੇਖੀ।
ਹਾਂਜੀ।
ਤੇ ਅਖੇ ਜੀ ਫੇਰ ਸਾਨੂੰ ਦੱਸੋ ਹੁਣ ਸਾਰਿਆਂ ਕੋਲ ਇਹ ਤਾਂ ਜਾਏ।
ਹਾਂਜੀ।
ਉਹ ਫਿਰ ਵਰਮਾ ਜੀ ਆਖਣ ਲੱਗਿਆ, ਭਾਈ ਪਤਾ ਮੈਨੂੰ ਵੀ ਨਹੀਂ।
ਹਾਂਜੀ।
ਬਾ ਬਾ ਜਿਹੜੀ ਹੈਗੀ ਨਾ ਤੇਰੀ ਮਹਾਪਰਲੋ, ਇਹ ਤਾਂ ਮੌਤ ਦਾ ਨਾਂ ਹੈ।
ਹਾਂਜੀ।
ਮੌਤ ਮੈਨੂੰ ਹਜੇ ਆਈ ਨਹੀਂ, ਮੈਨੂੰ ਕੀ ਪਤਾ।
ਹਾਂਜੀ।
ਜਦੋਂ ਆਊਗੀ ਉਦੋਂ ਪਤਾ ਲੱਗੂ, ਉਦੋਂ ਨਹੀਂ ਰਹਿਣਾ।
ਹਾਂਜੀ।
ਜੋਗਰਾ ਨਹੀਂ ਰਹਿਣਾ ਜਦੋਂ ਆ ਗਈ।
ਹਾਂਜੀ।
ਆ ਕਿ ਫਿਰ ਹੁਣ ਆਪਾਂ ਕਿੱਥੇ ਚੱਲੀਏ? ਆ ਕਿ ਕਾਵਾਂ ਦਾ ਬਾਦਸ਼ਾਹ ਰਹਿੰਦਾ ਕਾਗ ਮਸੁੰਡ।
ਹਾਂਜੀ।
ਕਾਵਾਂ ਦਾ ਬਾਦਸ਼ਾਹ।
ਹਾਂਜੀ।
ਕਾਵਾਂ ਦੀ ਉਮਰ ਵਾਲੀ ਹੁੰਦੀ ਨਾ ਉਹਦੀ।
ਹਾਂਜੀ ਹਾਂਜੀ।
ਕਾਵਾਂ ਦਾ ਬਾਦਸ਼ਾਹ ਰਹਿੰਦਾ ਉਹ, ਇੱਕ ਉਹਨਾਂ ਦਾ ਬਾਦਸ਼ਾਹ, ਉਹਦਾ ਨਾਂ ਹੈ ਕਾਗ ਮਸੁੰਡ।
ਹਾਂਜੀ।
ਸਾਰਿਆਂ ਨਾਲੋਂ ਉੱਚਾ ਦਰਖਤ ਹੈ।
ਹਾਂਜੀ।
ਉਹਦੇ ਤੇ ਰਹਿੰਦਾ।
ਹਾਂਜੀ।
ਤੇ ਉਹਨੂੰ ਪੁੱਛਦੇ ਆ। ਜਦੋਂ ਉਹਦੇ ਕੋਲੇ ਗਏ, ਚਾਹ ਪੰਜੇ ਹੀ ਹੋ ਗਏ ਇਹ।
ਹਾਂਜੀ।
ਉਹ ਉੱਥੇ ਰਿਸ਼ੀ ਜੀ ਬੈਠੇ ਕੋਈ ਥੱਲੇ ਸਮਾਧੀ।
ਹਾਂਜੀ।
ਤੇ ਰਿਸ਼ੀ ਨੂੰ ਆਖਣ ਲੱਗੇ ਵੀ ਅਸੀਂ ਤਾਂ ਕਾਗਮ ਸੁੰਡ ਨੂੰ ਮਿਲਣਾ।
ਹਾਂਜੀ।
ਉਹ ਆਂਹਦਾ ਤੁਸੀਂ ਐਂ ਤਾਂ ਨਹੀਂ ਮਿਲ ਸਕਦੇ ਕਾਗਮ ਸੁੰਡ ਨੂੰ।
ਹਾਂਜੀ।
ਇੱਕ ਹੋਰ ਉਹ ਆਂਹਦੇ ਤੁਸੀਂ ਧਿਆਨ ਧਰੋ ਪਰਮਾਤਮਾ ਦਾ।
ਹਾਂਜੀ।
ਪੰਜੇ ਜਦੋਂ ਪੰਜੇ ਧਿਆਨ ਧਰੋਗੇ ਫੇਰ ਤੁਹਾਨੂੰ ਉੱਪਰ ਸੱਦ ਲੂਗਾ, ਥੱਲੇ ਨਹੀਂ ਆਉਂਦਾ।
ਹਾਂਜੀ। ਹਾਂਜੀ।
ਠੀਕ ਹੈ ਜੀ। ਜਦੋਂ ਪੰਜਾਂ ਨੇ ਧਿਆਨ ਧਰਿਆ, ਉੱਪਰ ਚਲੇ ਗਏ।
ਹਾਂਜੀ।
ਤੇ ਗੋਰਖ ਦਾ ਸਵਾਲ ਸੀ।
ਹਾਂਜੀ।
ਗੋਰਖ ਨੂੰ ਕਾਹਲ ਸੀ ਤੇ ਗੋਰਖ ਆਖਣ ਲੱਗਿਆ ਜੀ ਪਰਲੋਂ ਵੇਖੀ ਹੈ?
ਹਾਂਜੀ।
ਬੜੀ ਵਾਰ ਵੇਖੀ ਹੈ।
ਹਾਂਜੀ।
ਮਹਾ ਪਰਲੋਂ ਆਹਦਾ ਉਹ ਵੀ ਵੇਖੀ ਹੈ।
ਹਾਂਜੀ।
ਫੇਰ ਤੁਹਾਨੂੰ ਦੱਸਦਾ ਕੌਣ ਹੈ? ਕਹਿੰਦੇ ਦੱਸਦਾ ਤਾਂ ਦੁਨੀਆ ਤੇ ਇੱਕ ਬਾਬਾ ਨਾਨਕ ਅਵਤਾਰ ਆਇਆ।
ਹਾਂਜੀ।
ਉਹ ਸਾਨੂੰ ਦੱਸਦਾ, ਉਹਨੂੰ ਖਬਰ ਆਉਂਦੀ ਸਾਰਿਆਂ ਨੂੰ ਪਹਿਲਾਂ।
ਹਾਂਜੀ।
ਇੱਥੇ ਆ ਕੇ ਗੋਰਖਨਾਥ ਫਿਰ ਹਥਿਆਰ ਸਿੱਟ ਗਿਆ।
ਹਾਂਜੀ।
ਠੀਕ ਹੈ। ਅੱਛਾ, ਹੁਣ ਮੈਂ ਤੈਨੂੰ ਸਿੱਧ ਕਰਕੇ ਦਿਖਾਉਣਾ।
ਹਾਂਜੀ।
ਲੱਕ ਤੋਂ ਥੱਲੇ ਆ ਗਿਆ ਤੇਰਾ ਬਰਮਾ ਦੇਵਤਾ, ਜਿਹੜਾ ਪੈਦਾ ਕਰ ਮਾਰਦਾ, ਪੈਦਾ ਵੀ ਕਰਦਾ, ਪੈਦਾਇਸ਼ ਹੀ ਕਰਦਾ ਸਮਝ ਲੱਗਾ।
ਹਾਂਜੀ। ਹਾਂਜੀ। ਹਾਂਜੀ।
ਉਹ ਲੱਕ ਤੋਂ ਥੱਲੇ ਆ ਗਿਆ।
ਹਾਂਜੀ। ਹਾਂਜੀ।
ਵਿਸ਼ਨੂੰ ਜੀ ਆ ਗਏ। ਜਦੋਂ ਬੱਚਾ ਤਾਂ ਔਰਤ ਦੇ ਬਾਅਦ ਚ ਪੈਦਾ ਹੁੰਦਾ, ਛਾਤੀਆਂ ਦੇ ਦੁੱਧ ਦੁੱਧ ਵਿੱਚ ਪਹਿਲਾਂ ਆ ਜਾਂਦਾ।
ਹਾਂਜੀ।
ਛਾਤੀਆਂ 'ਚ ਦੁੱਧ ਆ ਜਾਂਦਾ ਪਹਿਲਾਂ।
ਹਾਂਜੀ।
ਤੇ ਇਹ ਵਿਸ਼ਨੂੰ ਜੀ ਪਾਲਣਾ ਕਰਦੇ ਆ।
ਹਾਂਜੀ।
ਉਦੋਂ ਤਾਂ ਹਾਂ ਗਲ ਕੋਲੇ ਆ ਗਿਆ ਸ਼ਿਵ ਜੀ।
ਹਾਂਜੀ, ਸ਼ਿਵ ਜੀ ਮਹਾਰਾਜ।
ਸ਼ਿਵ ਜੀ ਮਾ ਇਹਨੂੰ ਮੌਤ ਦਾ ਸੌਦਾਗਰ ਆਂਹਦੇ।
ਹਾਂਜੀ। ਹਾਂਜੀ।
ਗਲ ਤੋਂ ਤਾਂ ਫਿਰ ਉਹ ਜਿਹੜਾ ਆਪਾਂ ਕਾਗਮ ਸੁੰਡ ਕਹਿੰਦੇ ਸੀ ਕਾਮਾਂ ਦਾ ਬਾਦਸ਼ਾਹ।
ਹਾਂਜੀ।
ਉਹ ਨਿਸ਼ਾਨ ਆ ਜਾਂਦਾ ਗੁਰੂ ਦਾ।
ਹਾਂਜੀ।
ਜਿਹੜਾ ਫਕੀਰ ਦੱਸਦੇ ਆ।
ਹਾਂਜੀ।
ਉਹ ਨਿਸ਼ਾਨ ਤੇ ਜਿਹੜੇ ਪੰਜੇ ਬਣਾਏ ਸੀ ਨਾ, ਗੋਰਖਨਾਥ, ਬਰਮਾ, ਵਿਸ਼ਨੂੰ, ਬਾਬਾ ਨਾਨਕ, ਪੰਜੇ।
ਹਾਂਜੀ।
ਪੰਜੇ ਇਹ ਤੱਤਾਂ ਨੂੰ ਆਖਿਆ।
ਹਾਂਜੀ।
ਵੀ ਪੰਜੇ ਤੱਤ ਜਦੋਂ ਇਹਦਾ ਧਿਆਨ ਧਰਨਗੇ ਤੇ ਇਹ ਇਹਨੂੰ ਜਦੋਂ ਤਾਂ ਲੈ ਜੂ ਫਿਰ ਇਹ।
ਹਾਂਜੀ।
ਜਿਹੜਾ ਗੁਰ ਹੈ।
ਹਾਂਜੀ।
ਪੰਜਾਂ ਨੂੰ ਜਦੋਂ ਤਾਂ ਲੈ ਗਿਆ ਤੇ ਇਹ ਆਵਾਜ਼ ਪਹਿਲਾਂ ਦੇਊਗਾ ਵੀ ਹੁਣ ਜਿਹੜੀ ਹੈਗੀ ਪਰਲੋ ਮਹਾ ਪਰਲੋ ਭਾਈ ਆਉਣ ਵਾਲੀ ਹੈ ਹੁਣ।
ਹਾਂਜੀ।
ਮਹਾ ਪਰਲੋ ਹੁਣ ਆਉਣ ਵਾਲੀ ਹੈ।
ਹਾਂਜੀ।
ਤੇ ਹੁਣ ਤੁਸੀਂ ਤਿਆਰ ਹੋ ਜਾਓ।
ਹਾਂਜੀ, ਉਹੀ ਗੱਲ ਹੋ ਗਈ ਜਿਵੇਂ ਪਹਿਲਾਂ ਦੱਸਿਆ ਸੀ, ਫਕੀਰਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ, ਟਾਲ ਵੀ ਸਕਦੇ ਆ।
ਹਾਂ, ਟਾਲ ਵੀ ਸਕਦੇ ਆ। ਅੱਛਾ, ਟਾਲਣ ਦੀ ਮੈਂ ਤੈਨੂੰ ਗੱਲ ਦੱਸਾਂ।
ਹਾਂਜੀ। ਹਾਂਜੀ।
ਇੱਕ ਮੇਰੇ ਪਿਤਾ ਮਹਾ ਸਿੰਘ ਜੀ ਦਾ ਗੁਰੂ ਹੋਏ ਹੈ।
ਹਾਂਜੀ।
ਹਰੀ ਸਿੰਘ ਜੀ ਕੋਟਕਪੂਰੇ ਵਾਲੇ।
ਹਾਂਜੀ।
ਹਰੀ ਸਿੰਘ ਕੋਟਕਪੂਰੇ ਵਾਲਿਆਂ ਦਾ ਗੁਰੂ ਸੀਗਾ ਉਹਨਾਂ ਦਾ ਮਾਮਾ।
ਹਾਂਜੀ, ਬਾਬਾ ਬੁੱਧ ਸਿੰਘ ਜੀ।
ਬੁੱਧ ਸਿੰਘ।
ਹਾਂਜੀ।
ਨਾਲੇ ਤਾਂ ਮਾਮਾ ਸੀ, ਨਾਲੇ ਗੁਰੂ ਸੀ।
ਹਾਂਜੀ।
ਤੇ ਉਹਨਾਂ ਦਾ ਜਦੋਂ ਅੰਤ ਸਮਾਂ ਆਇਆ ਤੇ ਹਰੀ ਸਿੰਘ ਨੂੰ ਵੀ ਸੱਦ ਲਿਆ।
ਹਾਂਜੀ।
ਤੇ ਲੋਕ ਆਖੀ ਜਾਣ ਜੀ ਮੈਨੂੰ ਦਿਓ ਜੀ, ਮੈਨੂੰ ਦਿਓ ਜੀ, ਮੈਨੂੰ ਦਿਓ ਗੱਦੀ।
ਹਾਂਜੀ, ਗੁਰ।
ਹਾਂ, ਗੁਰ ਗੱਦੀ ਗੱਦੀ ਦਿਓ ਬਸ ਸਾਨੂੰ।
ਹਾਂਜੀ।
ਉਹਨਾਂ ਨੂੰ ਹੁਣ ਕੋਈ ਸਾਂਭਣ ਵਾਲਾ ਦਿਸੇ ਤਾਂ ਫੇਰ ਹੀ ਉਹ ਗੱਦੀ ਦੇਣ।
ਹਾਂਜੀ।
ਸੌ ਕਿੱਲੇ ਦੇ ਮਾਲਕ, ਵਿਆਹ ਕਰਾਇਆ ਹੀ ਨਹੀਂ ਸੀ, ਸਾਰੀ ਉਮਰ ਸਾਧੂ ਬਿਰਤੀ ਦੇ ਵਿੱਚ ਹੀ ਕੱਟ।
ਹਾਂਜੀ।
ਅੱਛਾ ਜੀ, ਜਦੋਂ ਉਹਨੇ ਆਖਿਆ ਵੀ ਮੈਂ ਤਾਂ ਭਾਈ ਕੱਲ ਨੂੰ ਸਰੀਰ ਛੱਡੂ।
ਹਾਂਜੀ।
ਮੌਤ ਨੂੰ ਟਾਲਣ ਵਾਲੀ ਗੱਲ ਮੈਂ ਤੈਨੂੰ ਸੁਣਾਉਣਾ, ਟਾਲ ਕੇ ਦਿਖਾਈ ਹੈ।
ਹਾਂਜੀ। ਹਾਂਜੀ।
ਅੱਛਾ, ਉਹ ਭਾਈ ਉਹਦਾ ਦਸ ਪੰਦਰਾਂ ਬੰਦੇ ਇਕੱਠੇ ਹੋ ਕੇ ਆ ਗਏ।
ਹਾਂਜੀ।
ਦੂਜੇ ਜਿੱਦੇ ਉਹਨਾਂ ਨੇ ਸਰੀਰ ਛੱਡਣ ਦਾ ਆਖਿਆ ਸੀ, ਉਦੋਂ ਕਿਸੇ ਫਕੀਰ ਦਾ ਮੇਲਾ ਸ਼ੁਰੂ ਹੋਣਾ ਸੀ।
ਹਾਂਜੀ।
ਉਹ ਭਾਈ ਆ ਗਏ ਇਕੱਠੇ ਹੋ ਕੇ, ਕਹਿੰਦੇ ਜੀ ਸਤਿਗੁਰੂ ਤੁਸੀਂ ਕੱਲ ਨੂੰ ਸਰੀਰ ਛੱਡਣਾ? ਕਹਿੰਦੇ ਭਾਈ ਹਾਂ, ਕੱਲ ਨੂੰ ਤਾਂ ਜੀ ਆਪਣੇ ਮੇਲਾ ਫਲਾਨੇ ਫਕੀਰ ਦਾ, ਤੇ ਫਿਰ ਮੇਲੇ ਦੇ ਵਿੱਚ ਤਾਂ ਸੋਗ ਫੈਲ ਜੂਗਾ ਐ ਜੇ ਤੁਸੀਂ ਐਂ ਸਰੀਰ ਛੱਡਤਾ। ਉਹ ਆਂਹਦੇ ਭਾਈ ਹੋਰ ਐ ਨਾ ਕਰੋ ਜੀ, ਮੇਲਾ ਟਪਾਓ ਤੁਸੀਂ, ਉਸ ਤੋਂ ਬਾਅਦ ਸਰੀਰ ਛੱਡ ਦਿਓ।
ਹਾਂਜੀ।
ਉਹ ਆਂਹਦੇ ਯਾਰ ਯਾਰ ਦਾ ਸੱਦਾ ਮੋੜਨਾ ਤਾਂ ਨਹੀਂ ਚਾਹੀਦਾ ਜਦੋਂ ਆ ਗਿਆ।
ਹਾਂਜੀ। ਹਾਂਜੀ।
ਪਰ ਹੁਣ ਤੁਸੀਂ ਵੀ ਪੰਚਾਇਤ ਬਣ ਕੇ ਆ ਗਏ।
ਹਾਂਜੀ।
ਪੰਚਾਇਤ ਧੱਕਣੀ ਵੀ ਔਖੀ ਹੈ।
ਹਾਂਜੀ।
ਠੀਕ ਹੈ, ਮੇਲਾ ਸਮਾਪਤ ਹੋਏ ਤੋਂ ਮਗਰੋਂ ਛੱਡ ਦਿਆਂਗੇ।
ਹਾਂਜੀ।
ਮੌਤ ਨੂੰ ਹਰਾ ਕੇ ਦਿਖਾਤਾ। ਜਿੱਦੇ ਮੌਤ ਦਾ ਹੋਕਾ ਆਇਆ ਸੀ ਉਦੋਂ ਦੋ ਦਿਨ ਉੱਤੋਂ ਦੀ ਟਪਾਤੇ।
ਹਾਂਜੀ, ਮੇਲੇ ਤੋਂ ਅਗਲੇ ਦਿਨ ਸਰੀਰ ਛੱਡਿਆ ਸੀ।
ਜਦੋਂ ਮੇਲਾ ਸਮਾਪਤ ਹੋਇਆ ਉਦੋਂ ਸਰੀਰ ਛੱਡਿਆ।
ਹਾਂਜੀ।